ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਫੇਰ ਇੱਕ ਮੁੱਦੇ ਨੂੰ ਲੈ ਕੇ ਜਨਤਾ ਦੀ ਕਚਹਿਰੀ ਵਿੱਚ ਪੇਸ਼ ਹੋ ਰਹੇ ਹਾਂ। ਜਿਵੇਂ ਤੁਹਾਨੂੰ ਅਸੀਂ ਪਹਿਲਾਂ ਦੱਸਿਆ ਸੀ ਵੀ ਅਸੀਂ ਕੁਝ ਨਵੇਂ-ਨਵੇਂ ਮੁੱਦੇ ਲੈ ਕੇ ਜਨਤਾ ਦੀ ਕਚਹਿਰੀ ਵਿੱਚ ਪੇਸ਼ ਹੁੰਦੇ ਰਵਾਂਗੇ। ਤੁਹਾਡੇ ਸਾਨੂੰ ਪਹਿਲਾਂ ਦੀ ਤਰ੍ਹਾਂ ਜਿਵੇਂ ਸਹਿਯੋਗ ਮਿਲਦਾ, ਇਸ ਤਰ੍ਹਾਂ ਸਹਿਯੋਗ ਮਿਲਦਾ ਰਹੇ, ਸਾਨੂੰ ਤੁਹਾਡਾ ਅਸ਼ੀਰਵਾਦ ਮਿਲਦਾ ਰਹੇ ਤੇ ਤੁਸੀਂ ਆਪਣੇ ਕਮੈਂਟ ਬਾਕਸ ਰਾਹੀਂ ਆਪਣੀ ਰਾਏ ਸਾਨੂੰ ਜ਼ਰੂਰ ਦਿੰਦੇ ਰਹੋ, ਤਾਂ ਵੀ ਜਿੱਥੇ ਕਿਤੇ ਸਾਡੇ ਵਿੱਚ ਕੋਈ ਕਮੀ ਪੇਸ਼ੀ ਆ, ਅਸੀਂ ਉਸ ਕਮੀ ਪੇਸ਼ੀ ਨੂੰ ਦੂਰ ਕਰਨ ਦਾ ਯਤਨ ਕਰੀਏ। ਆਪਣੀ ਜਾਣੀ ਸੁਝਾਅ ਸਾਨੂੰ ਜ਼ਰੂਰ ਦਿੰਦੇ ਰਹਿਣਾ, ਕਿਉਂਕਿ ਤੁਹਾਡੇ ਅਸ਼ੀਰਵਾਦ ਦੀ, ਤੁਹਾਡੇ ਸੁਝਾਵਾਂ ਦੀ ਸਾਨੂੰ ਬਹੁਤ ਜ਼ਿਆਦਾ ਲੋੜ ਆ, ਕਿਉਂਕਿ ਅਸੀਂ ਐਡੇ ਕੋਈ ਵਿਗਿਆਨੀ ਤਾਂ ਨਹੀਂ ਜਾਂ ਜ਼ਿਆਦਾ ਪੜ੍ਹੇ ਲਿਖੇ ਨਹੀਂ, ਪਰ ਫਿਰ ਵੀ ਜਿਹੜੀਆਂ ਲੋਕ ਚਰਚਾ ਹੁੰਦੀ ਆ ਜਾਂ ਲੋਕਾਂ ਵਿੱਚ ਗੱਲ ਹੁੰਦੀ ਆ ਜਾਂ ਲੋਕਾਂ 'ਚ ਮੈਸੇਜ ਆਉਂਦਾ, ਉਹ ਅਸੀਂ ਤੁਹਾਡੇ ਤੱਕ ਪਹੁੰਚਦਾ ਕਰਨ ਦਾ ਯਤਨ ਜ਼ਰੂਰ ਅਸੀਂ ਕਰਦੇ ਰਹੇ ਹਾਂ ਤੇ ਔਰ ਕਰਦੇ ਰਵਾਂਗੇ ਵੀ। ਤੇ ਤੁਹਾਡੇ ਆਪਣੇ ਜਿਹੜੇ ਸੁਝਾਅ ਆ, ਉਹ ਸਾਨੂੰ ਜ਼ਰੂਰ ਦਿੰਦੇ ਰਹਿਣਾ। ਤੁਹਾਡਾ ਅਸ਼ੀਰਵਾਦ ਦੀ ਸਾਨੂੰ ਲੋੜ ਆ। ਜਿਸ ਤਰ੍ਹਾਂ ਪਹਿਲਾਂ ਸਾਡੇ ਤੁਸੀਂ ਚੈਨਲ ਨੂੰ ਬਹੁਤ ਵੱਡਾ ਯੋਗਦਾਨ ਦਿੱਤਾ, ਸਹਿਯੋਗ ਦਿੱਤਾ, ਅਸ਼ੀਰਵਾਦ ਦਿੱਤਾ, ਤੇ ਇਸੇ ਤਰ੍ਹਾਂ ਹੀ ਸਾਨੂੰ ਹੁਣ ਵੀ ਸਹਿਯੋਗ ਦਿੰਦੇ ਰਹਿਣਾ। ਤੇ ਦਰਸ਼ਕੋ, ਅੱਜ ਅਸੀਂ ਇੱਕ ਮੁੱਦਾ ਲੈ ਕੇ ਆਏ ਹਾਂ, ਕਿਉਂਕਿ ਨੇਪਾਲ ਦੇ ਵਿੱਚ ਜੋ ਹਾਹਾਕਾਰ ਮੱਚੀ ਆ, ਜਿੱਥੇ ਲੋਕਾਂ ਨੇ ਸਰਕਾਰ ਦੇ ਵਿਰੁੱਧ ਜਿਹੜੀ ਬਗਾਵਤ ਸ਼ੁਰੂ ਕੀਤੀ ਹੋਈ ਆ ਤੇ ਕਾਫੀ ਸਰਕਾਰੀ ਸੰਪਤੀ ਨੂੰ ਅੱਗ ਦੇ ਹਵਾਲੇ ਕਰ ਦਿੱਤਾ। ਤੇ ਮੈਂ ਉਸ ਗੱਲ ਕਰਨ ਤੋਂ ਪਹਿਲਾਂ ਜੇ ਪੰਜਾਬ ਤੋਂ ਗੱਲ ਸ਼ੁਰੂ ਕਰਾਂ, ਕਿਉਂਕਿ ਜਦੋਂ ਲੋਕ ਆਸਾਂ ਉਮੀਦਾਂ ਨਾਲ ਸਰਕਾਰਾਂ ਨੂੰ ਸੱਤਾ ਵਿੱਚ ਲਿਆਉਂਦੇ ਆ ਤੇ ਉਹਨਾਂ ਤੋਂ ਢੇਰ ਸਾਰੀਆਂ ਸਾਨੂੰ ਆਸਾਂ ਹੁੰਦੀਆਂ ਵਾ ਵੀ ਸਰਕਾਰ ਸਾਡੀਆਂ ਆਸਾਂ ਉਮੀਦਾਂ ਤੇ ਉਤਰੇਗੀ, ਕਿਉਂਕਿ ਸਰਕਾਰਾਂ ਦਾ ਫਰਜ਼ ਹੁੰਦਾ ਰੁਜ਼ਗਾਰ ਦੇਣਾ, ਲੋਕਾਂ ਨੂੰ ਸਿਹਤ ਸਹੂਲਤਾਂ ਦੇਣੀਆਂ, ਲੋਕਾਂ ਦੀ ਸੁਰੱਖਿਆ ਕਰਨੀ। ਇਸ ਤਰ੍ਹਾਂ ਦੀਆਂ ਜਿਹੜੀਆਂ ਸਰਕਾਰਾਂ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਬਣ ਜਾਂਦੀਆਂ ਵਾ। ਕਿਉਂਕਿ ਜਦੋਂ ਸਰਕਾਰਾਂ ਫਿਰ ਇਹਨਾਂ ਜ਼ਿੰਮੇਵਾਰਾਂ ਤੋਂ ਭੱਜ ਜਾਂਦੀਆਂ ਵਾ, ਤੇ ਉਦੋਂ ਲੋਕ ਜਾਂ ਤਾਂ ਫਿਰ ਸਰਕਾਰਾਂ ਬਦਲ ਦਿੰਦੇ ਆ ਜਾਂ ਫਿਰ ਸਰਕਾਰਾਂ ਦੇ ਖਿਲਾਫ ਜਿਹੜਾ ਵਾ ਬਗਾਵਤ ਸ਼ੁਰੂ ਕਰ ਦਿੰਦੇ ਆ। ਜੇ ਅਸੀਂ ਪਿਛਲੇ ਸਮੇਂ ਪੰਜਾਬ ਦੀ ਗੱਲ ਕਰੀਏ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਤੇ ਇੱਥੇ ਪੰਜਾਬ ਦੇ ਵਿੱਚ ਕਾਂਗਰਸ ਦਾ ਜਿਹੜਾ ਰਾਜ ਰਿਹਾ, ਤੇ ਪਿਛਲੇ ਸਮੇਂ ਦੌਰਾਨ ਲੋਕਾਂ ਨੇ ਕਾਂਗਰਸ ਤੇ ਅਕਾਲੀ ਦਲ ਤੋਂ ਭਾਰੀ ਨਾਰਾਜ਼ਗੀ ਜਿਹੜੀ ਜ਼ਾਹਰ ਕੀਤੀ ਸੀ, ਜਿਸ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਵਿੱਚ ਲਿਆਂਦੀ ਸੀ।
ਤੇ ਇਸੇ ਤਰ੍ਹਾਂ ਹੀ ਲੋਕਾਂ ਦੀਆਂ ਉਹਨਾਂ ਨੂੰ ਕਾਫੀ ਆਸਾਂ ਵਾ ਵੀ ਸਾਡੀਆਂ ਸਰਕਾਰ ਆਸਾਂ ਉਮੀਦਾਂ 'ਤੇ ਪੂਰਾ ਨਹੀਂ ਉਤਰੇ। ਤੇ ਹੁਣ ਅਸੀਂ ਗੱਲ ਕਰਾਂਗੇ ਵੀ ਜਿਹੜੀ ਕਈ ਦੇਸ਼ਾਂ ਵਿੱਚ ਜਿਸ ਤਰ੍ਹਾਂ ਲੋਕਾਂ ਨੇ ਸਰਕਾਰਾਂ ਨੂੰ ਆਸਾਂ ਲੈ ਕੇ ਬਣਾਇਆ ਸੀ, ਲੋਕਾਂ ਦੀਆਂ ਆਸਾਂ ਉਮੀਦਾਂ ਨਹੀਂ ਉਤਰੇ ਤੇ ਉੱਥੋਂ ਦੇ ਲੋਕਾਂ ਨੇ ਜਾਂ ਤਾਂ ਸਰਕਾਰਾਂ ਬਦਲਤੀਆਂ ਜਾਂ ਫਿਰ ਸਰਕਾਰਾਂ ਦੇ ਖਿਲਾਫ ਜਿਹੜੀ ਆ ਬਗਾਵਤ ਆ ਜਿਹੜੀ ਸ਼ੁਰੂ ਕਰਤੀ ਆ। ਜਿਵੇਂ ਆਪਾਂ ਸ੍ਰੀਲੰਕਾ ਦੀ ਗੱਲ ਕਰ ਰਹੇ ਹਾਂ ਜਾਂ ਆਪਾਂ ਬੰਗਲਾਦੇਸ਼ ਦੀ ਗੱਲ ਕਰੀਏ ਜਾਂ ਹੁਣ ਨੇਪਾਲ ਦੇ ਵਿੱਚ ਵੱਡੀ ਗਿਣਤੀ ਵਿੱਚ ਲੋਕਾਂ ਨੇ ਸਰਕਾਰ ਦੇ ਖਿਲਾਫ ਜਿਹੜੀ ਬਗਾਵਤ ਸ਼ੁਰੂ ਕੀਤੀ ਹੋਈ ਆ, ਪਰ ਉਹਦੇ ਵਿੱਚ ਭਾਰੀ ਗਿਣਤੀ ਵਿੱਚ ਜਿਹੜੀ ਸਰਕਾਰੀ ਸੰਪਤੀ ਦਾ ਨੁਕਸਾਨ ਵੀ ਹੋ ਗਿਆ। ਕਈ ਸਰਕਾਰੀ ਸੰਪਤੀਆਂ ਨੂੰ ਉਹਨਾਂ ਲੋਕਾਂ ਨੇ ਅੱਗ ਦੇ ਹਵਾਲੇ ਕਰਤਾ, ਵੱਡੀ ਗਿਣਤੀ ਵਿੱਚ ਜਿਹੜੇ ਸਾਧਨ ਆ ਉਹਨਾਂ ਨੂੰ ਅੱਗ ਦੇ ਹਵਾਲੇ ਕਰਤਾ। ਤੇ ਸਾਡੇ ਨਾਲ ਇਸ ਗੱਲਬਾਤ ਕਰਨ ਲਈ ਭਾਈ ਮਨਜੀਤ ਸਿੰਘ ਮੰਡ ਫਿਰ ਜੁੜ ਚੁੱਕੇ ਆ, ਜਿਹੜੇ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਇਹ ਕਿੱਦਾਂ ਦੇ ਹਾਲਾਤ ਬਣ ਜਾਂਦੇ ਆ, ਕਿਸ ਤਰ੍ਹਾਂ ਜਿਹੜੇ ਲੋਕ ਆ ਸਰਕਾਰ ਦੇ ਖਿਲਾਫ ਜਿਹੜਾ ਮੋਰਚਾ ਖੋਲ੍ਹ ਦਿੰਦੇ ਆ ਤੇ ਜਿਹਦੇ ਵਿੱਚ ਜਿੱਥੇ ਸਰਕਾਰਾਂ ਦੀ ਸੰਪਤੀ ਦਾ ਨੁਕਸਾਨ ਹੁੰਦਾ, ਉੱਥੇ ਲੋਕਾਂ ਦਾ ਵੀ ਭਾਰੀ ਨੁਕਸਾਨ ਹੁੰਦਾ। ਭਾਈ ਮਨਜੀਤ ਸਿੰਘ ਮੰਡ ਜੀ, ਪਹਿਲਾਂ ਤਾਂ ਅਸੀਂ ਆਪਣੇ ਚੈਨਲ ਤੁਹਾਡਾ ਸਵਾਗਤ ਕਰਦੇ ਹਾਂ ਜੀ।
ਤੁਹਾਡਾ ਵੀ ਧੰਨਵਾਦ ਡਾਕਟਰ ਸਾਹਿਬ, ਤੁਸੀਂ ਭਖਦੇ ਮੁੱਦਿਆਂ ਨੂੰ ਲੋਕਾਂ ਦੀ ਕਚਹਿਰੀ ਦੇ ਵਿੱਚ ਰੱਖਣ ਲਈ ਸਮਾਂ ਦਿੰਦੇ ਹੋ। ਤੁਹਾਡਾ ਤੇ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ। ਸੋ ਮੁੱਦਾ ਜਿਹੜਾ ਗੱਲਬਾਤ ਤੁਸੀਂ ਪੰਜਾਬ ਤੋਂ ਸ਼ੁਰੂ ਕੀਤੀ ਆ, ਪੰਜਾਬ ਤਕਰੀਬਨ ਪੂਰੀ ਵਰਲਡ ਦੇ ਵਿੱਚੋਂ ਇਹ ਵੱਖਰੀ ਜਿਹੜਾ ਤਬੀਅਤ ਦਾ ਮਾਲਕ ਆ। ਠੀਕ ਆ ਵੀ ਜਿੱਥੇ ਵਿਦਰੋਹ ਹੋ ਰਹੇ ਨੇ, ਦੰਗੇ ਭੜਕ ਰਹੇ ਨੇ ਨਾ, ਉੱਥੇ ਬੇਰੁਜ਼ਗਾਰੀ, ਭੁੱਖਮਰੀ, ਇਹ ਕਈ ਕਾਰਨ ਨੇ। ਆਪਾਂ ਪਹਿਲਾਂ ਪੰਜਾਬ ਦੀ ਗੱਲ ਕਰ ਲਈਏ ਤੇ ਜੇ ਪੰਜਾਬ ਦੇ ਲੋਕਾਂ ਨੇ, ਜਿਵੇਂ ਤੁਸੀਂ ਦੱਸਿਆ ਵੀ ਅਕਾਲੀ ਤੇ ਕਾਂਗਰਸ ਨੂੰ ਜੜ੍ਹੋਂ ਪੁੱਟ ਕੇ ਆਮ ਆਪ ਪਾਰਟੀ ਲਿਆਂਦੀ, ਉਹ ਲੋਕਾਂ ਨੇ ਇਹਨਾਂ ਤੋਂ ਨਾ ਤਾਂ ਕੋਈ ਪੈਸਾ ਮੰਗਿਆ ਨਾ ਕੋਈ ਮੰਗ। ਆਪਣੇ ਲੋਕ ਆ, ਸਰਕਾਰ ਡੱਕਾ ਨਾ ਦੇਵੇ, ਆਪਦਾ ਕਰਕੇ ਖਾਣ ਦੀ ਹਿੰਮਤ ਰੱਖਦੇ ਆ। ਨਹੀਂ ਤਾਂ ਹੁਣ ਜਿਵੇਂ ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਨੂੰ ਲਾਰਾ ਲਾ ਕੇ ਇਹ ਸਰਕਾਰ ਆਈ ਸੀ ਤੇ ਅੱਜ ਤੱਕ ਪੰਜ ਪੈਸੇ ਨਹੀਂ ਦਿੱਤੇ। ਜੇ ਕੋਈ ਉਹੋ ਜਿਹੀ ਸਟੇਟ ਹੁੰਦੀ ਤਾਂ ਪਾਸਾ ਪਲਟ ਦੇਣਾ ਸੀ ਦੁਨੀਆ ਨੇ। ਪਰ ਪੰਜਾਬ ਆ ਜਿਹੜਾ ਪੈਸਿਆਂ ਲਈ ਜਾਂ ਮੰਗਤਾ ਨਹੀਂ ਹੈ ਵੀ ਇਹਨਾਂ ਸਰਕਾਰਾਂ ਤੋਂ ਕੁਛ ਮੰਗੇ। ਇਹ ਪੰਜਾਬ ਦੀ ਜਿਹੜੀ ਆ ਉਹ ਤਾਂ ਉਹਨਾਂ ਨੇ ਅਕਾਲੀ ਤੇ ਕਾਂਗਰਸ ਨੂੰ, ਕਿਉਂਕਿ ਅਸੀਂ ਇੱਕ ਕਿਸੇ ਆਪਦੇ ਧਰਮ ਤੋਂ ਦੀ ਜਾਨਾਂ ਵਾਰਨ ਵਾਲੇ ਲੋਕ ਹਾਂ। ਅਕਾਲੀ ਰਾਜ ਦੇ ਵਿੱਚ ਬੇਅਦਬੀਆਂ ਹੋ ਗਈਆਂ, ਸਰਕਾਰ ਤੇ ਇਹਨਾਂ ਲੋਕਾਂ ਦਾ ਗੁੱਸਾ ਫਟਿਆ, ਜਿਵੇਂ ਹੁਣ ਹੋ ਰਿਹਾ ਆਪਣਾ ਨੇਪਾਲ ਦੇ ਵਿੱਚ, ਤਾਂ ਪੰਜਾਬ ਦੇ ਵਿੱਚ ਵੀ ਹੋਇਆ। ਉਹ ਬੇਅਦਬੀਆਂ ਦਾ ਰੋਸ ਸੀ, ਉਹ ਸਰਕਾਰ ਪਲਟਤੀ। ਕੈਪਟਨ ਸਾਹਿਬ ਨੇ ਉਸ ਨੂੰ ਕੈਪਚਰ ਕੀਤਾ, ਉਹਦੇ ਤੋਂ ਸਿਆਸੀ ਲਾਹਾ ਲਿਆ, ਸਰਕਾਰ ਬਣਾ ਲਈ, ਇਹ ਗੱਲ ਕਹਿ ਕੇ ਕਿ ਮੈਂ ਮਹੀਨੇ ਦੇ 20 ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਇਨਸਾਫ ਦਵਾ ਦੂੰ ਬੇਅਦਬੀਆਂ ਦਾ। ਤੇ ਉਹ ਆਪਣੀ ਗੱਲ ਤੇ ਖਰਾ ਨਹੀਂ ਉਤਰ ਸਕੇ ਤੇ ਲੋਕਾਂ ਨੇ
ਉਹਦੇ ਨਾਲ ਨਾਲ ਭਾਈ ਮਨਜੀਤ ਸਿੰਘ ਮੰਡ, ਜਿਵੇਂ ਤੁਸੀਂ ਉਹਦੀ ਗੱਲ ਕੀਤੀ, ਉਹਨਾਂ ਨੇ ਇਹ ਵੀ ਨਾਲ ਗੁਟਕਾ ਸਾਹਿਬ ਆ ਫੜ ਕੇ ਸਹੁੰ ਖਾਧੀ, ਕਿਉਂਕਿ ਪੰਜਾਬ ਜਿਹੜਾ ਪਵਿੱਤਰ ਗੁਰੂਆਂ ਪੀਰਾਂ ਦੀ ਜਿੱਥੇ ਧਰਤੀ ਆ ਤੇ ਇੱਥੇ ਇੱਕ ਜਿਹੜਾ ਨਸ਼ਿਆਂ ਦਾ ਜਿਹੜਾ ਸੇਵਾਂ ਦਰਿਆ ਵੀ ਇੱਕ ਬਹੁਤ ਵਗ ਰਿਹਾ ਵਾ। ਚਲੋ ਸਰਕਾਰ ਨੇ ਹੁਣ ਵੱਡੀ ਗਿਣਤੀ ਵਿੱਚ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਛੇੜੀ ਆ, ਕੁਛ ਸਰਕਾਰ ਕਾਮਯਾਬੀ ਹੁੰਦੀ ਦਿਖਾਈ ਇਹਦੇ ਵਿੱਚ ਕੁਛ ਦੇ ਰਹੀ ਆ। ਤੇ ਇਹਦਾ ਕਰਕੇ ਵੀ ਜਿਹੜੀ ਕੈਪਟਨ ਨੇ ਇਹ ਗੱਲ ਆਖੀ ਸੀ ਵੀ ਮੈਂ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕਹੂੰਗਾ ਮੈਂ ਨਸ਼ਾ ਬੰਦ ਕਰੂੰ, ਪਰ ਉਹ ਵੀ ਨਸ਼ਾ ਨਹੀਂ ਬੰਦ ਹੋਇਆ। ਇਹ ਵੀ ਲੋਕਾਂ ਵਿੱਚ ਗੁੱਸਾ ਸੀ।
ਦੇਖੋ, ਨਸ਼ਿਆਂ ਦਾ ਇੱਕ ਭਖਦਾ ਮੁੱਦਾ ਵਾ, ਇਹਦੇ ਬਾਰੇ ਆਪਾਂ ਇੱਕ ਵੱਖਰੇ ਟੌਪਿਕ ਤੇ ਗੱਲਬਾਤ ਕਰਾਂਗੇ, ਨਹੀਂ ਫਿਰ ਗੱਲਬਾਤ ਲੰਬੀ ਹੋ ਜਾਂਦੀ ਆ।
ਠੀਕ ਆ, ਸਰਕਾਰ ਨੇ ਕਿਹਾ ਹੋਇਆ ਹੋਇਆ ਕੁਛ ਨਹੀਂ, ਤੁਹਾਨੂੰ ਜਗਰਾਵਾਂ ਲੈ ਚੱਲੂ ਮੈਂ ਕਿਸੇ ਦਿਨ ਜਾਂ ਹੋਰ ਏਰੀਆ ਦੇ ਵਿੱਚ ਜਿੱਥੇ ਉਹ ਜੀਭ ਵਾਲੀ ਗੋਲੀ ਦਿੰਦੇ ਨੇ ਅਤੇ ਉੱਥੇ ਲੋਕਾਂ ਦਾ ਹੜ੍ਹ ਆਇਆ ਹੁੰਦਾ, ਸਾਰਾ ਸਾਰਾ ਦਿਨ ਭੰਨ ਕੇ ਗਰੀਬ ਬੰਦਾ ਉੱਥੋਂ ਗੋਲੀਆਂ ਲੈ ਕੇ ਆ ਕੇ ਖਾ ਰਹੇ ਨੇ। ਨਸ਼ੇ ਨੁਸ਼ੇ ਕਿਤੇ ਖਤਮ ਨਹੀਂ ਹੋਏ। ਇਹ ਮੁੱਦੇ 'ਤੇ ਆਪਾਂ ਫਿਰ ਗੱਲਬਾਤ ਕਰਾਂਗੇ, ਲਾਜ਼ਮੀ ਜਨਤਾ ਦੀ ਕਚਹਿਰੀ 'ਚ ਰੱਖਾਂਗੇ। ਚਲੋ ਉਹ ਕੈਪਟਨ ਸਾਹਿਬ ਨੇ ਇਸ ਗੱਲ ਨੂੰ ਕੈਪਚਰ ਕਰਕੇ ਸਹੁੰ ਖਾ ਲਈ ਗੁਟਕਾ ਸਾਹਿਬ ਦੀ ਵੀ ਮੈਂ ਇਨਸਾਫ ਦਵਾ ਦੂੰ। ਚਲੋ ਉਹਨੇ ਨਸ਼ਿਆਂ ਦਾ ਵੀ ਕਿਹਾ ਅਤੇ ਜਦੋਂ ਉਹਦੇ ਵੀ 4.5 ਸਾਲ ਬੀਤ ਗਏ, ਹੋਈ ਤਾਂ ਬਗਾਵਤ ਹੀ ਉਹ ਵੀ। ਉਹ ਚਲੋ ਉਹਨਾਂ ਲੋਕਾਂ ਨੇ, ਉਹਦੀ ਪਾਰਟੀ ਦਿਆਂ ਨੇ ਕਰਤੀ ਅਤੇ ਕੈਪਟਨ ਸਾਹਿਬ ਨੂੰ ਵੀ ਤਾਂ 5 ਸਾਲ ਸੱਤਾ ਨਹੀਂ ਨਾ ਭੋਗਣੀ ਨਸੀਬ ਹੋਈ। ਇਹ ਹੁੰਦੀਆਂ ਨੇ ਬਗਾਵਤਾਂ। ਪੰਜਾਬ ਦੀਆਂ ਬਗਾਵਤਾਂ ਜਿਹੜੀਆਂ ਨੇ, ਇਹ ਧਰਮ ਦੀ ਖਾਤਰ ਹੁੰਦੀਆਂ ਨੇ। ਪੰਜਾਬ ਦੀਆਂ ਬਗਾਵਤਾਂ ਪੈਸੇ ਦੀ ਖਾਤਰ ਨਹੀਂ ਹੁੰਦੀਆਂ। ਸੋ ਹੁਣ ਆਪਾਂ ਗੱਲ ਕਰਦੇ ਹਾਂ ਵੀ ਇਹ ਆ ਗਏ, ਇਹਨਾਂ ਨੇ ਜੋ ਸਬਜ਼ ਬਾਗ ਦਿਖਾਏ ਸੀ, ਸਿਹਤ ਸਹੂਲਤਾਂ ਦੇਖ ਲਓ ਤੁਸੀਂ, ਸਿੱਖਿਆ ਦਾ ਸੁਧਾਰ ਦੇਖ ਲਓ ਤੁਸੀਂ, ਲੋਕਾਂ ਨੂੰ ਰੋਜ਼ਗਾਰ ਦੇ ਮੁੱਦਿਆਂ 'ਤੇ ਕਿਤੇ ਗੱਲ ਕਰਕੇ ਦੇਖ ਲਓ। ਠੀਕ ਆ, ਇਹਨਾਂ ਨੇ ਕਈ ਥਾਈਂ ਨਿਯੁਕਤੀ ਪੱਤਰ ਦਿੱਤੇ ਆ, ਉਹ ਵੀ ਕਈ ਵਾਰੀ ਸੋਸ਼ਲ ਮੀਡੀਆ 'ਤੇ ਵਾਇਰਲ ਵੀਡੀਓ ਹੁੰਦੀਆਂ ਦੇਖੀਆਂ ਵੀ ਉਹਨਾਂ ਨੂੰ ਹਜੇ ਤਾਈਂ ਕਿਤੇ ਜੁਆਇਨਿੰਗ ਨਹੀਂ ਹੋਈ। ਸੋ ਇਹਨਾਂ ਨੇ ਵੀ ਲੋਕਾਂ ਦੀਆਂ ਆਸਾਂ 'ਤੇ ਖਰੇ ਨਹੀਂ ਉਤਰੇ ਅਤੇ ਹੁਣ ਲੋਕਾਂ ਦੇ ਵਿੱਚ ਇਹਨਾਂ ਦਾ ਵਿਰੋਧ ਹੋਣਾ ਸ਼ੁਰੂ ਹੋ ਚੁੱਕਿਆ। ਅਤੇ ਜੇ ਇਹਨਾਂ ਦਾ ਇਹੀ ਹਾਲ ਰਿਹਾ, ਕਿਸੇ ਪੰਚਾਇਤ ਨੂੰ 10 ਰੁਪਈਏ ਇਹਨਾਂ ਨੇ, ਮੈਨੂੰ ਤਾਂ ਉਮੀਦ ਨਹੀਂ ਕੋਈ ਆਹ ਗ੍ਰਾਂਟ ਦਿੱਤੀ ਹੋਵੇ ਪਿੰਡ ਦੇ ਵਿਕਾਸ ਵਾਸਤੇ। ਅਤੇ ਇਸ ਕਰਕੇ ਇਹ ਜਿਹੜੇ ਵਿਦਰੋਹ, ਲੋਕਾਂ ਦੀਆਂ ਆਸਾਂ 'ਤੇ ਜਦੋਂ ਸਰਕਾਰਾਂ ਖਰੀਆਂ ਨਹੀਂ ਉਤਰਦੀਆਂ ਨਾ, ਅਤੇ ਫਿਰ ਲੋਕਾਂ ਦਾ ਜਿਹੜਾ ਵਿਦਰੋਹ ਆ ਉਹ ਜਵਾਲਾਮੁਖੀ ਦੀ ਤਰ੍ਹਾਂ ਫਟਦਾ ਅਤੇ ਸਾਰੇ ਕਾਸੇ ਨੂੰ ਸਾੜ ਕੇ ਸੁਆਹ ਕਰ ਦਿੰਦਾ। ਅਤੇ ਹੁਣ ਆਪਾਂ ਆਈਏ ਮੁੱਦਾ ਜਿਹੜਾ ਆਪਣੇ ਗੁਆਂਢ ਨੇਪਾਲ ਦੇ ਵਿੱਚ ਜੋ ਕੁਛ ਹੋ ਰਿਹਾ, ਉਹ ਤੁਸੀਂ ਗੱਲ ਕੀਤੀ ਹੈ ਵੀ ਉੱਥੇ ਨੁਕਸਾਨ ਬਹੁਤ ਜ਼ਿਆਦਾ ਹੋਇਆ। ਉਹਦੇ ਕਾਰਨ ਦੋ ਨੇ। ਇੱਕ ਤਾਂ ਸਰਕਾਰ ਜਿਹੜਾ ਉੱਥੇ ਸੋਸ਼ਲ ਮੀਡੀਆ ਬੈਨ ਕਰ ਰਹੀ ਸੀ। ਸੋਸ਼ਲ ਮੀਡੀਆ ਜਿਵੇਂ ਫੇਸਬੁੱਕ ਹੋ ਗਿਆ, WhatsApp ਹੋ ਗਿਆ ਅਤੇ ਟਵਿੱਟਰ ਵਗੈਰਾ ਹੋ ਗਿਆ, ਸ਼ੇਅਰਚੈਟ, ਜੋ ਵੀ ਲੋਕ ਜਾਣੀ ਕਿ ਆਪਣੀ ਸਹੂਲਤ ਲਈ ਵਰਤਦੇ ਸੀ। ਤੁਸੀਂ ਸਿਆਣੇ ਹੋ, ਇਹ ਜੋ ਚੀਜ਼ਾਂ ਲੋਕ ਵਰਤਦੇ ਨੇ, ਸੋਸ਼ਲ ਮੀਡੀਆ ਦਾ ਇਸਤੇਮਾਲ ਕਰਦੇ ਨੇ, ਇਹਦੇ 'ਚੋਂ ਲੋਕ ਸਰਕਾਰ ਤੋਂ ਕੁਛ ਨਹੀਂ ਲੈਂਦੇ। ਆਪਾਂ ਆਪਣਾ ਕੰਮ ਕਰ ਰਹੇ ਹਾਂ, ਜੋ ਡਾਟਾ ਲੱਗਦਾ, ਜੋ ਕੁਛ ਇਹਦੇ 'ਤੇ ਖਰਚ ਹੁੰਦਾ, ਆਪਾਂ ਆਪਣੀ ਜੇਬ ਤੋਂ ਹੀ ਕਰ ਰਹੇ ਹਾਂ ਨਾ।
ਇਸ ਪਾਸੇ ਲਾਈ ਵੀ ਸਰਕਾਰਾਂ ਨੇ ਨਾ, ਇਸ ਪਾਸੇ ਲਾਏ ਵੀ ਜਿਹੜੇ ਲੋਕ ਆ, ਅੱਜ ਲੋਕਾਂ ਨੂੰ ਇਸ ਪਾਸੇ ਲੱਗ ਗਿਆ। ਅੱਜ ਫੋਨ ਆ, ਫੋਨ ਸਾਡੀ ਜੇਬ 'ਚ ਆ ਗਿਆ, ਹੁਣ ਅਸੀਂ ਫੋਨ ਨੂੰ ਛੱਡ ਨਹੀਂ ਸਕਦੇ। ਸਾਡੀ ਫੋਨ ਸੁਣਨਾ ਜਾਂ ਫੋਨ ਸਾਡੀ ਮਜਬੂਰੀ ਬਣ ਜਾਂਦੀ। ਕਈ ਵਾਰ ਅਸੀਂ ਰੋਟੀ ਖਾਣੀ ਤਾਂ ਭੁੱਲ ਜਾਂਦੇ, ਪਰ ਜੇਬ 'ਚੋਂ ਫੋਨ ਕੱਢਣਾ ਨਹੀਂ ਭੁੱਲਦੇ ਗੇ। ਹਰ ਟਾਈਮ ਸਾਡੇ ਕੋਲ ਫੋਨ ਰਹਿਣਾ ਚਾਹੀਦਾ ਵਾ, ਹੈ ਨਾ, ਇੱਕ ਮਜਬੂਰੀ ਬਣ ਗਈ ਆ।
ਦੇਖੋ, ਉਹ ਇਹ ਵੀ ਵੱਡਾ ਯੋਗਦਾਨ ਹੋਇਆ ਇਸ ਗੱਲ ਦਾ, ਉਹ ਵਿਦਰੋਹ ਭੜਕਣ ਦੇ ਵਿੱਚ। ਚਲੋ ਜੇ ਲੋਕਾਂ ਕੋਲ ਰੋਜ਼ਗਾਰ ਨਹੀਂ, ਲੋਕਾਂ ਨੂੰ ਟਾਈਮ ਪਾਸ ਕਰਨ ਲਈ ਇਹ ਚੀਜ਼ਾਂ ਚੱਲਦੀਆਂ, ਲੋਕ ਬੈਠ ਕੇ ਖੂੰਜਿਆਂ 'ਚ ਭੁੱਖੇ ਤਿਹਾਏ ਵੀ ਚੱਲ ਫੋਨ 'ਤੇ ਆਪਦਾ ਟਾਈਮ ਪਾਸ ਕਰੀ ਜਾਂਦੇ ਆ। ਅਤੇ ਜਦੋਂ ਫਿਰ ਫੋਨ ਹੀ ਬੰਦ ਹੋ ਗਏ, ਉਹ ਸਾਰੇ ਲੋਕ ਫਿਰ ਸੜਕਾਂ 'ਤੇ ਉਤਰ ਆਏ। ਇੱਕ ਤਾਂ ਇਹ ਵਿਦਰੋਹ ਮਤਲਬ ਵਿਦਰੋਹ ਦਾ ਕਾਰਨ ਬਣਿਆ। ਦੂਸਰੇ ਨੰਬਰ 'ਤੇ ਆਪਾਂ ਜਿਹੜੀ ਪਹਿਲੀ ਆਪਣੀ ਵੀਡੀਓ ਦੇ ਵਿੱਚ ਗੱਲ ਕੀਤੀ ਸੀ ਵੀ ਸਰਪੰਚ ਸਾਹਿਬ ਟਰੰਪ ਨੇ, ਜਿਨ੍ਹਾਂ ਨੇ ਮੁਲਕ ਦੇ ਨਹੀਂ ਆਪਣੇ ਪੂਰੇ ਵਰਲਡ ਦੇ ਵਿੱਚ ਸ਼ਾਂਤੀ ਲਿਆਉਣ ਦਾ ਜਿਹੜਾ ਹੋਕਾ ਦਿੱਤਾ ਸੀ, ਅਤੇ ਇਹ ਜਿੰਨੇ ਵਿਦਰੋਹ ਸਾਰੇ ਦੇਸ਼ਾਂ ਦੇ ਵਿੱਚ ਹੋ ਰਹੇ ਨੇ, ਉਹਦੇ ਪਿੱਛੇ ਵੀ ਟਰੰਪ ਹੀ ਆ। ਕਿਉਂ ਉਹਦੇ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਜੋ ਵੀ ਟੈਰਿਫ ਵਾਰ ਚੱਲਿਆ, ਜਿੰਨੇ ਟੈਕਸ ਦੇਸ਼ਾਂ ਦੇ ਨਾਲ ਵਧਾਏ ਗਏ, ਉਹਨਾਂ ਨਾਲ ਬਾਹਲੇ ਦੇਸ਼ਾਂ ਦੇ ਵਿੱਚ ਲੋਕ ਬੇਰੁਜ਼ਗਾਰ ਹੋਣੇ ਸ਼ੁਰੂ ਹੋ ਗਏ। ਲੋਕਾਂ ਦੀ ਜਿਹੜੀ ਮਤਲਬ ਲੋਕਾਂ ਦਾ ਜੀਵਨ ਬਸਰ ਸੀ, ਉਹ ਔਖਾ ਹੋ ਗਿਆ, ਚੀਜ਼ਾਂ ਮਹਿੰਗਾਈ ਹੋਈ। ਤੇ ਨੇਪਾਲ ਦੇ ਵਿੱਚ ਵੀ ਇਸੇ ਤਰ੍ਹਾਂ ਹੋਇਆ। ਇੱਕ ਤਾਂ ਲੋਕਾਂ ਕੋਲੇ ਕੋਈ ਨੌਕਰੀਆਂ ਨਹੀਂ ਸੀ ਤੇ ਕੋਈ ਰੋਜ਼ਗਾਰ ਹੈ ਨਹੀਂ ਸੀ, ਤੇ ਦੂਸਰਾ ਸਰਕਾਰ ਨੇ ਉੱਪਰੋਂ ਆ ਕੇ ਜਿਹੜਾ ਆਪਣਾ ਇਹ ਸੋਸ਼ਲ ਮੀਡੀਆ ਨੂੰ ਬੈਨ ਕਰਨ, ਸੋਸ਼ਲ ਮੀਡੀਆ ਨੂੰ ਬੈਨ ਕਰਨਾ ਦਾ ਮਕਸਦ ਤਾਂ ਸਰਕਾਰਾਂ ਦਾ, ਜਿਵੇਂ ਤੁਸੀਂ ਕਿਹਾ ਵੀ ਲਾਏ ਤਾਂ ਸਰਕਾਰਾਂ ਨੇ ਹੀ ਆ, ਸਰਕਾਰਾਂ ਨੇ ਲਾਏ ਸੀ ਵੀ ਲੋਕ ਇਸ ਕੰਮ 'ਤੇ ਲੱਗੇ ਰਹਿਣਗੇ, ਸਾਡੇ ਵੱਲ ਧਿਆਨ ਨਾ ਦੇਣਗੇ। ਇਹਦੇ ਵਿੱਚੋਂ ਕਈ ਗੱਲਾਂ ਹੁੰਦੀਆਂ ਨੇ। ਹਰ ਚੀਜ਼ ਦਾ ਇੱਕ ਨਫਾ ਤੇ ਨੁਕਸਾਨ, ਇਹ ਦੋਨੇ ਚੀਜ਼ਾਂ ਨਾਲ ਨਾਲ ਨੇ। ਪਰ ਸਰਕਾਰਾਂ ਨੂੰ ਇਹ ਨਹੀਂ ਪਤਾ ਸੀ ਵੀ ਸਾਡੀਆਂ ਨਾਕਾਮੀਆਂ ਵੀ ਲੋਕ ਪਲਾਂ ਦੇ ਵਿੱਚ ਹੀ ਅੱਗ ਝੱਲਦੀ ਅੱਗ ਵਾਂਗੂ ਫੈਲਾ ਦਿਆ ਕਰਨਗੇ। ਹੁਣ ਸਰਕਾਰਾਂ ਜੋ ਵੀ ਭ੍ਰਿਸ਼ਟਾਚਾਰ ਕਰ ਰਹੀਆਂ ਨੇ, ਦੇਖੋ ਡਾਕਟਰ ਸਾਹਿਬ, ਗੱਲ ਇਸ ਤਰ੍ਹਾਂ, ਇੱਕ ਬੰਦੇ ਨੂੰ ਆਪਾਂ ਕੋਈ ਸਾਈਕਲ ਆ ਕਿਸੇ ਕੋਲੇ, ਉਦੋਂ ਵੱਧ ਉਹਦੇ ਕੋਲੇ ਕੋਈ ਗੱਡੀ ਨਹੀਂ, ਕੋਈ ਹੋਰ ਸਾਧਨ ਨਹੀਂ, ਗਰੀਬੀ 'ਚ ਜਿਉਂ ਰਿਹਾ, ਕਿਸੇ ਨਾ ਕਿਸੇ ਕਾਰਨ ਆਪਣਾ ਉਹਦਾ ਦਾਅ ਲੱਗ ਗਿਆ, ਚਾਹੇ ਆਪਾਂ ਉਹਨੂੰ ਚੁਣ ਕੇ ਸੱਤਾ 'ਤੇ ਬਹਾ ਤਾ, ਚਾਹੇ ਉਹ ਕਿਸੇ ਤਰੀਕੇ ਦੇ ਨਾਲ ਸੱਤਾ 'ਤੇ ਕਾਬਜ਼ ਹੋ ਗਿਆ। 5-4 ਸਾਲਾਂ ਦੇ ਵਿੱਚ ਉਹਦੀ ਅਰਬਾਂ ਦੀ ਸੰਪਤੀ ਬਣ ਜੇ। ਜਿਹੜਾ ਇੱਕ ਸਾਈਕਲ ਦਾ ਮਾਲਕ ਸੀ, ਉਹਦਾ ਬੱਚੇ ਜਨਤਾ ਦੇ ਵਿੱਚ ਕਰੋੜਾਂ ਦੀਆਂ ਗੱਡੀਆਂ 'ਤੇ ਘੁੰਮਣ, ਤੇ ਜਨਤਾ ਦਾ ਗੁੱਸਾ ਹੋਣਾ ਤਾਂ ਜਾਇਜ਼ ਆ। ਸੋ ਇਸ ਕਰਕੇ ਜਦੋਂ ਹੁਣ ਲੋਕ ਤਾਂ ਰੋਜ਼ਗਾਰ ਤੋਂ ਭੁੱਖੇ ਨੇ, ਆਪਣੇ ਰੋਜ਼ਗਾਰ ਤੋਂ ਵਿਹਲੇ ਨੇ, ਭੁੱਖਮਰੀ ਦਾ ਸ਼ਿਕਾਰ ਨੇ, ਤੇ ਇਹ ਲੀਡਰਾਂ ਦੇ ਜਵਾਕ ਉੱਥੇ ਅਰਬਾਂ ਦੀਆਂ ਗੱਡੀਆਂ 'ਚ ਘੁੰਮ ਰਹੇ ਨੇ, ਲੱਖਾਂ ਕਰੋੜਾਂ ਦੀਆਂ ਗੱਡੀਆਂ 'ਚ ਘੁੰਮ ਰਹੇ ਨੇ, ਤੇ ਆਪ ਇਹ ਲੀਡਰ ਜਹਾਜ਼ਾਂ 'ਤੇ ਮਜ਼ੇ ਲੈ ਰਹੇ ਨੇ। ਤੇ ਇੱਥੇ ਫਿਰ ਲੋਕਾਂ ਦਾ ਗੁੱਸਾ ਭੜਕਿਆ। ਗੁੱਸਾ ਭੜਕਿਆ ਵੀ ਇਸ ਕਦਰ ਕਿ ਜਿਹੜਾ ਉੱਥੇ ਪੂਰਾ ਆਪਣਾ ਰਾਸ਼ਟਰਪਤੀ ਦਾ ਭਵਨ ਜਿਹੜਾ, ਉਹਨੂੰ ਅੱਗ ਲਾਈ ਗਈ, ਸੰਸਦ ਨੂੰ ਫੂਕ ਦਿੱਤਾ ਗਿਆ। ਇੱਕ ਉੱਥੇ ਸਭ ਤੋਂ ਵਧੀਆ ਇਮਾਰਤ ਜਿਹੜੀ ਇੱਕ ਅਜੂਬਿਆਂ 'ਚੋਂ ਗਿਣੀ ਜਾਂਦੀ ਸੀ ਉੱਥੇ, ਜੋ ਸਿੰਘ ਦਰਬਾਰ, ਮੈਂ ਤਾਂ ਆਪਣੇ ਪੰਜਾਬੀ ਲੋਕਾਂ ਨੂੰ ਵੀ ਨਹੀਂ ਪਤਾ ਹੋਣਾ ਵੀ ਨੇਪਾਲ 'ਚ ਸਿੰਘ ਦਰਬਾਰ ਨਾਂ ਦੀ ਕੋਈ ਸਭ ਤੋਂ ਤਕੜੀ ਇਮਾਰਤ ਆ, ਜਿਹਦੇ ਵਿੱਚੋਂ ਪੂਰਾ ਆਪਣਾ ਨੇਪਾਲ ਆਪਰੇਟ ਹੁੰਦਾ ਸੀ, ਪ੍ਰਧਾਨ ਮੰਤਰੀ ਦਾ ਉੱਥੇ ਦਫ਼ਤਰ ਸੀ, ਤੇ ਉਹਨੂੰ ਵੀ ਅੱਗ ਦੇ ਹਵਾਲੇ ਕਰ ਦਿੱਤਾ ਗਿਆ। ਦੂਸਰੇ ਨੰਬਰ 'ਤੇ ਉੱਥੇ ਜਿਹੜੇ ਫਿਰ ਹੁਣ ਉਹ ਸੱਤਾ 'ਤੇ ਕਾਬਜ਼ ਲੋਕ ਸੀ, ਉਹਨਾਂ ਦੇ ਵਿੱਚੋਂ ਉਹਨਾਂ ਦੇ ਘਰ-ਬਾਰ ਫੂਕੇ ਗਏ। ਇੱਕ ਸਾਬਕਾ ਪ੍ਰਧਾਨ ਮੰਤਰੀ, ਖਬਰਾਂ 'ਚ ਦੱਸਿਆ ਗਿਆ ਵੀ ਉਹਦੇ ਘਰ ਵਾਲੀ ਨੂੰ ਜਿੰਦਾ ਜਲਾ ਤਾ ਪ੍ਰਦਰਸ਼ਨਕਾਰੀਆਂ ਨੇ। ਦੂਸਰਾ ਤੁਸੀਂ ਕਹਿ ਰਹੇ ਸੀ ਵੀ ਉੱਥੇ ਪ੍ਰਦਰਸ਼ਨ, ਇਕੱਲਾ ਪ੍ਰਦਰਸ਼ਨ ਨਹੀਂ, ਤਖਤਾ ਪਲਟ ਹੋ ਗਿਆ। ਜਿਹੜਾ ਪ੍ਰਧਾਨ ਮੰਤਰੀ ਸੀ, ਰਾਸ਼ਟਰਪਤੀ ਸੀ, ਅਸਤੀਫੇ ਦੇ ਗਏ ਨੇ, ਫੌਜ ਨੇ ਹੈਲੀਕਾਪਟਰਾਂ ਰਾਹੀਂ ਉਹਨਾਂ ਨੂੰ ਕੱਢਿਆ ਵਾ। ਤੇ ਮੰਤਰੀ ਦੀ ਇੱਕ ਵੀਡੀਓ ਤੁਸੀਂ ਖੁਦ ਦੇਖੀ, ਉਹ ਵਾਇਰਲ ਹੋ ਰਹੀ ਹੈ, ਕਿਵੇਂ ਲੋਕ ਲੱਤਾਂ ਮਾਰ। ਕਦੇ ਸੱਤਾ 'ਚ ਬੈਠੇ ਲੋਕਾਂ ਨੇ ਇਹ ਗੱਲ ਸੋਚੀ ਹੋਊ ਵੀ ਇਹ ਲੋਕ ਜਿਹੜੇ ਸਾਡੀਆਂ ਜੁੱਤੀਆਂ ਚੱਟਣ ਵਾਲੀ ਨੌਬਤ ਹੀ ਲਿਆ ਦਿੰਦੇ ਆ ਲੀਡਰ ਜਨਤਾ ਦੀ, ਤਾਂ ਜਨਤਾ ਨੂੰ ਤਾਂ ਆਪਣੀਆਂ ਜੁੱਤੀਆਂ ਚੱਟਣ ਦੇ ਕਾਬਲ ਹੀ ਸਮਝਦੇ ਆ ਇਹ। ਤੇ ਉਹੀ ਜਨਤਾ ਨੇ ਉਹਨਾਂ ਜੁੱਤੀਆਂ ਦੇ ਨਾਲ ਉਹ ਮਤਲਬ ਉਸ ਮੰਤਰੀ ਦੀ ਉਹ ਹਾਲਤ ਕੀਤੀ ਤੇ ਉਹਨੂੰ ਫਿਰ ਆਪਣਾ ਰੈਸਕਿਊ ਕੀਤਾ ਹੈਲੀਕਾਪਟਰ ਰਾਹੀਂ। ਉਹਨੂੰ ਮਤਲਬ ਵਿੱਚ ਵੀ ਨਹੀਂ ਬਹਾਇਆ ਹੈਲੀਕਾਪਟਰ ਦੇ, ਉੱਦਾਂ ਹੀ ਤਾਹਾਂ ਟੰਗ ਕੇ ਤਕੜੀ ਵਾਟ ਉਹਨੂੰ ਉਹ ਹੈਲੀਕਾਪਟਰ ਰੈਸਕਿਊ ਕਰਕੇ ਲੈ ਕੇ ਗਿਆ, ਜਨਤਾ ਤੋਂ ਬਚਾਇਆ, ਨਹੀਂ ਜਨਤਾ ਨੇ ਉਹਨੂੰ ਮਾਰ ਦੇਣਾ ਸੀ। ਸੋ ਇਹ ਜਿਹੜੇ ਦੰਗੇ ਫਸਾਦ ਜੋ ਹੋ ਰਹੇ ਨੇ, ਇਹ ਇਕੱਲੇ ਨੇਪਾਲ 'ਚ
ਇੱਕ ਦਰਸ਼ਕਾਂ ਨਾਲ ਜਾਣਕਾਰੀ ਸਮਝੋ ਕਿ ਜਿਹੜਾ ਇੱਕ ਫੇਸਬੁੱਕ ਜਾਂ ਟਵਿੱਟਰ ਇਹੀ ਬੰਦ ਕਰਨ ਦੇ ਨਾਲ ਉਹਨਾਂ ਨਾਲ ਗੁੱਸੇ ਲਹਿਰ ਫੈਲੀ ਜਾਂ ਕੋਈ ਹੋਰ ਵੀ ਉਹ ਸਰਕਾਰ ਤੋਂ ਮੰਗ ਕਰਦੇ ਸੀ ਕੋਈ ਲੋਕ ਉਸ
ਦੇਖੋ, ਫਿਲਹਾਲ ਤਾਂ ਜਿਹੜੀ ਵਜ੍ਹਾ ਸੀ ਇਹੀ ਸੀ।
ਜਿਹੜਾ ਮਤਲਬ ਕੇਰਾਂ ਲੋਕਾਂ ਦਾ ਸੜਕਾਂ 'ਤੇ ਉਤਰਨ ਦਾ ਕਾਰਨ ਤਾਂ ਬਣਿਆ ਇਹੀ ਸੋਸ਼ਲ ਮੀਡੀਆ, ਪਰ ਤੁਹਾਨੂੰ ਪਤਾ ਵੀ ਉਹਦੇ ਪਿੱਛੇ ਫਿਰ ਕਾਰਨ ਤਾਂ ਬਹੁਤ ਜੁੜ ਜਾਂਦੇ ਨੇ। ਫਿਰ ਬੇਰੁਜ਼ਗਾਰੀ ਵੀ ਜੁੜ ਗਈ, ਫਿਰ ਲੋਕਾਂ ਨੂੰ ਇਹ ਵੀ ਮਤਲਬ ਜਿਹੜੇ ਲੀਡਰਾਂ ਦਾ ਕੀਤਾ ਹੋਇਆ ਭ੍ਰਿਸ਼ਟਾਚਾਰ ਵੀ ਦਿਸਣ ਲੱਗ ਜਾਂਦਾ, ਅਤੇ ਫਿਰ ਉਹ ਸਾਰੀਆਂ ਚੀਜ਼ਾਂ ਉਹ ਮਤਲਬ ਜੁੜ ਕੇ ਫਿਰ ਉਹ ਜਿਵੇਂ ਬਰੂਦ ਬਣਦਾ ਨਾ, ਥੋੜ੍ਹੀਆਂ ਅਲੱਗ-ਅਲੱਗ ਚੀਜ਼ਾਂ ਨੂੰ ਜੋੜ ਕੇ ਆਪਾਂ ਬੰਬ ਬਣਾਉਂਦੇ ਹਾਂ ਅਤੇ ਫਿਰ ਜਦੋਂ ਫਟਦਾ ਤਾਂ ਕਿੰਨਾ ਨੁਕਸਾਨ ਕਰਦਾ, ਉਹ ਤਰੀਕਾ ਹੋ ਜਾਂਦਾ। ਇੱਕ ਅੱਧਾ ਕਾਰਨ ਹੁੰਦਾ ਕਿਸੇ ਵੀ ਗੱਲ ਨੂੰ ਭੜਕਣ ਦੇ ਲਈ, ਅਤੇ ਫਿਰ ਮਗਰੋਂ ਤਾਂ ਉਹਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਜੁੜਦੀਆਂ ਜਾਂਦੀਆਂ ਨੇ।
ਜਿਵੇਂ ਬੰਗਲਾਦੇਸ਼ ਵਿੱਚ ਹੋਇਆ ਸੀ, ਉੱਥੋਂ ਦੀ ਪ੍ਰਧਾਨ ਮੰਤਰੀ ਵੀ ਨਿਕਲੇ, ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਗਿਆ ਸੀਗਾ, ਹੈ ਨਾ? ਇੱਦਾਂ ਵੀ ਹੋਇਆ ਸੀਗਾ।
ਉਹ ਵੀ ਲੰਬੇ ਸਮੇਂ ਤੋਂ ਉੱਥੇ ਰਾਜ ਭਾਗ ਕਰ ਰਹੀ ਸੀ ਅਤੇ ਜਨਤਾ ਭੁੱਖੀ ਮਰ ਰਹੀ ਸੀ ਅਤੇ ਜਨਤਾ ਕੋਲੇ ਖਾਣ ਪੀਣ ਨੂੰ ਵੀ ਕੁਛ ਨਹੀਂ ਸੀ। ਲੋਕਾਂ ਨੇ ਦੁਖੀ ਹੋਇਆਂ ਨੇ ਉਹਦਾ ਤਖਤਾ ਪਲਟਤਾ, ਉਹ ਆਪਣੇ ਦੇਸ਼ ਆ ਕੇ ਬੈਠੀ ਰਹੀ ਕਿੰਨਾ ਚਿਰ। ਸ੍ਰੀਲੰਕਾ ਦੇ ਵਿੱਚ ਵੀ ਇਹੀ ਚੱਜ ਹੋਇਆ, ਉੱਥੋਂ ਦੀ ਵੀ ਜਨਤਾ ਭੁੱਖੀ ਮਰ ਰਹੀ ਸੀ ਅਤੇ ਲੀਡਰ ਆਪਣੀਆਂ ਚੰਮਦੀਆਂ ਚਲਾ ਰਹੇ ਸੀ। ਅਤੇ ਅੱਜ ਵੀ ਜਿਹੜਾ ਇਕੱਲਾ ਇੱਥੇ ਹੀ ਨਹੀਂ, ਇਹ ਕੱਲ੍ਹ ਦਾ ਨੇਪਾਲ 'ਚ ਆ, ਅੱਜ ਫਰਾਂਸ ਦੀ ਧਰਤੀ 'ਤੇ ਉਹ ਫਰਾਂਸ ਦੇ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ, ਸਭ ਤੋਂ ਪਹਿਲਾਂ ਤਾਂ ਪੈਰਿਸ ਦੇ ਵਿੱਚ ਇਹ ਗੜਬੜ, ਉੱਥੇ ਕੋਈ ਪ੍ਰਧਾਨ ਮੰਤਰੀ ਦੀ ਅਦਲਾ ਬਦਲੀ ਹੋਈ ਆ ਅਤੇ ਉਹ ਵੀ ਲੋਕ ਜਿਹੜੇ ਨੇ ਉੱਥੋਂ ਦੇ ਰਾਸ਼ਟਰਪਤੀ ਇਮੈਨੂਅਲ ਮੈਕਰੋ ਨੇ ਜਿਹੜੇ, ਉਹਨਾਂ ਦੀਆਂ ਨੀਤੀਆਂ ਦਾ ਵਿਰੋਧ ਕਰ ਰਹੇ ਨੇ। ਲੋਕਾਂ ਦਾ ਮਤਲਬ ਕਹਿਣ ਦਾ ਮਤਲਬ ਇਹ ਆ ਵੀ ਉਹ ਸਰਕਾਰ ਜਿਹੜੀ ਨਾ ਆਪਣੇ ਜਿਹੜੇ ਉਹਦੇ ਖਰਚੇ ਨੇ ਸਰਕਾਰ ਦੇ, ਉਹ ਨਜਾਇਜ਼ ਨੇ, ਕਿਉਂਕਿ ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ ਵੀ ਸਰਕਾਰ ਉੱਥੇ ਥੋੜ੍ਹੇ ਨਾਲ ਸਾਰ ਸਕਦੀ ਆ ਜਾਂ ਉੱਥੇ ਖਰਚੇ ਤੋਂ ਬਚ ਸਕਦੀ ਆ, ਪਰ ਸਰਕਾਰਾਂ ਆਪਣੀ ਫੋਕੀ ਵਾਹ ਵਾਹ ਲਈ, ਜਿਵੇਂ ਆਪਣੇ ਲਾ ਲਓ ਕੰਮ ਤਾਂ ਡੱਕੇ ਦਾ ਕੀਤਾ ਨਹੀਂ ਹੁੰਦਾ, ਉਦੋਂ ਬਾਹਲੇ ਦੇ ਪੋਸਟਰ ਚਮਕਾ ਦਿੰਦੇ ਆ ਕੰਧਾਂ 'ਤੇ, ਵੀ ਜੇ ਉਹੀ ਲੋਕਾਂ ਤੋਂ ਪੈਸਾ ਤੁਸੀਂ ਲੋਕਾਂ ਦੇ ਕੰਮ 'ਤੇ ਲਾ ਦਿਓ, ਲੋਕਾਂ ਦੀ ਸੁੱਖ ਸਹੂਲਤ 'ਤੇ ਲਾ ਦਿਓ, ਉਹ ਕੰਮ ਤਾਂ ਲੋਕਾਂ ਨੂੰ ਸੁਪਨੇ 'ਚ ਪਿਆਂ ਨੂੰ ਵੀ ਬੋਲਦਾ ਜੇ ਕਿਸੇ ਦਾ ਕੀਤਾ ਹੋਵੇ। ਐਡੇ ਐਡੇ ਪੋਸਟਰ ਹੋਰਡਿੰਗ ਲਾ ਕੇ ਲੋਕਾਂ 'ਚ ਪ੍ਰਭਾਵ ਨਹੀਂ ਅੱਜ ਪਾਇਆ ਜਾ ਸਕਦਾ, ਹੁਣ ਬੇਵਕੂਫ ਨਹੀਂ ਹੈਗੇ ਲੋਕ। ਸੋ ਉਹੀ ਪੈਸਾ ਲੋਕਾਂ ਦੀ ਭਲਾਈ ਲਈ ਲੱਗੇ ਅਤੇ ਲੋਕਾਂ 'ਚ ਅਤੇ ਰਾਜੇ 'ਚ ਪਿਆਰ ਬਣਿਆ ਰਹੇ। ਸੋ ਇਸ ਕਰਕੇ ਅੱਜ ਅਤੇ ਪਰਸੋਂ ਤੁਰਕੀ ਆ ਸਾਰਾ ਜਿਹੜਾ ਦੰਗਿਆਂ ਨਾਲ ਸੁਲਗ ਰਿਹਾ ਸੀ। ਇਸ ਕਰਕੇ ਇਹ ਜਿਹੜੀ ਨਾ ਜੀਓ ਪੋਲੀਟਿਕਸ ਦੇ ਵਿੱਚ ਜੋ ਹਾਲਾਤ ਆਹ ਬਣ ਰਹੇ ਨੇ, ਮਹਿੰਗਾਈ ਵੱਧ ਰਹੀ ਆ, ਸਾਰੇ ਯੂਰਪ ਦੇ ਵਿੱਚ ਮਹਿੰਗਾਈ ਵਧੀ ਹੋਈ ਆ, ਹੋਰ ਸਾਰੇ ਛੋਟੇ ਦੇਸ਼ਾਂ 'ਚ, ਅਰਬ ਕੰਟਰੀਆਂ ਦੇ ਵਿੱਚ ਵੀ ਬੁਰਾ ਹਾਲ ਆ। ਇਹ ਚੀਜ਼ਾਂ ਜਿਹੜੀਆਂ ਲੋਕਾਂ ਨੂੰ ਹੁਣ ਆਪਸ ਦੇ ਵਿੱਚ ਲੜਾਉਣ 'ਤੇ ਉਤਾਰੂ ਹੋ ਗਈਆਂ ਨੇ ਅਤੇ ਕੋਈ ਵੀ ਮੈਨੂੰ ਉਮੀਦ ਨਹੀਂ ਵੀ ਦੁਨੀਆ ਦਾ ਕੋਈ ਇਹੋ ਜਿਹਾ ਮੁਲਕ ਹੋਵੇ ਜਿਹੜਾ ਇਸ ਵਕਤ ਸ਼ਾਂਤੀ ਦੇ ਵਿੱਚ ਜਿਉਂ ਰਿਹਾ ਹੋਵੇ। ਹਰ ਪਾਸੇ ਕੋਈ ਨਾ ਕੋਈ ਜਿਹੜੀ ਮਾਰ ਧਾੜ, ਦੰਗੇ ਹੋ ਰਹੇ ਨੇ। ਅਤੇ ਇਹ ਮੈਂ ਤਾਂ ਇੱਕ ਗੱਲ ਤੁਹਾਨੂੰ ਕਹਿਣੀ ਚਾਹੁੰਦਾ ਵੀ ਇੱਕ ਚਲੋ ਛੋਟਾ ਜਿਹਾ ਵੇਰਵਾ ਹੋਰ ਸਾਂਝਾ ਕਰ ਦਈਏ, ਫਿਰ ਆਪਾਂ ਸਮਾਪਤੀ ਕਰਾਂਗੇ। ਵੀ ਇਹ ਜਿਹੜਾ ਆਪਾਂ ਕੱਲ੍ਹ ਗੱਲ ਕਰ ਰਹੇ ਸੀ, ਆਪਾਂ ਵੀਡੀਓ ਕੀਤੀ ਸੀ ਵੀ ਤੀਸਰੀ ਵਰਲਡ ਵਾਰ ਲੱਗ ਸਕਦੀ ਆ। ਆਪਾਂ ਤਾਂ 26 'ਚ ਜਾਣ ਦੀਆਂ ਗੱਲਾਂ ਕਰਦੇ ਨੇ, ਤਾਂ ਹੋ ਸਕਦਾ ਵੀ ਕਦੋਂ ਵੀ ਭੜਕ ਸਕਦੀ ਆ, ਕਿਉਂਕਿ ਪੋਲੈਂਡ ਅਤੇ ਆਪਣਾ ਰੂਸ ਫੌਜਾਂ ਆਹਮਣੋ ਸਾਹਮਣੇ ਨੇ। ਉੱਥੇ ਕੋਈ ਡਰੋਨ ਵਗੈਰਾ ਦੇ ਹਮਲੇ ਕੀਤੇ ਆ ਰੂਸ ਨੇ, ਇਸ ਕਰਕੇ ਉਹਨਾਂ ਨੇ ਨੋਟੈਮ ਜਾਰੀ ਕਰਤਾ।
ਇਹ ਕਦੋਂ ਦੀ ਗੱਲ ਆ ਜੀ ਇਹ?
ਇਹ ਕੱਲ੍ਹ ਦੀ ਰਾਤ ਦੀ ਗੱਲ ਆ।
ਅੱਛਾ।
ਉਹ ਪੋਲੈਂਡ ਨੇ ਨੋਟਮ ਜਾਰੀ ਕਰਤਾ ਵੀ ਸਾਡੇ ਏਅਰ ਸਪੇਸ ਦੇ ਵਿੱਚ ਕੋਈ ਵੀ ਮਤਲਬ ਉੱਡ ਕੇ ਆਉਣ ਵਾਲੀ ਚੀਜ਼ ਆ, ਜੇ ਉਹ ਆਊਗੀ ਤਾਂ ਉਹਨੂੰ ਜਿਹੜਾ ਸ਼ੂਟ ਆਊਟ ਕਰ ਦਿੱਤਾ ਜਾਊਗਾ। ਸੋ ਇਸ ਕਰਕੇ ਵਰਲਡ ਵਾਰ ਤਾਂ ਬੂਹੇ 'ਤੇ ਖੜ੍ਹੀ ਆ, ਕਿਤੇ ਵੀ ਲੱਗ ਸਕਦੀ ਆ। ਸੋ ਆਪਾਂ ਹੁਣ ਆਈਏ ਸਮਾਪਤੀ ਵੱਲ ਵੀ ਇਹ ਜਿਹੜੀਆਂ ਚੀਜ਼ਾਂ ਹੋ ਰਹੀਆਂ ਨੇ ਦੇਸ਼ਾਂ ਦੇ ਵਿੱਚ, ਇਹਨਾਂ ਤੋਂ ਲੀਡਰਾਂ ਨੂੰ ਸਿੱਖਿਆ ਕੀ ਲੈਣੀ ਚਾਹੀਦੀ ਆ? ਲੀਡਰਾਂ ਨੂੰ ਸਿੱਖਿਆ ਇਹ ਲੈਣੀ ਚਾਹੀਦੀ ਆ ਵੀ ਦੇਖੋ, ਜਦੋਂ ਇਹ ਜਵਾਲਾਮੁਖੀ ਫਟ ਜਾਂਦਾ ਨਾ, ਫਿਰ ਇਹ ਸਰਕਾਰਾਂ ਰੋਕ ਨਹੀਂ ਸਕਦੀਆਂ। ਉਹੀ ਫੋਰਸਾਂ ਨੇ, ਉਹੀ ਉਹਨਾਂ ਕੋਲ ਹਥਿਆਰ ਨੇ, ਕਿਸੇ ਤੋਂ ਵੀ ਪ੍ਰਦਰਸ਼ਨਕਾਰੀ ਕੰਟਰੋਲ ਤਾਂ ਨਹੀਂ ਨਾ ਹੋਏ। ਉਹ ਹਜੇ ਵੀ ਉੱਥੇ ਅੱਗ ਨਹੀਂ, ਮਤਲਬ ਪੂਰੇ ਦੰਗੇ ਚੱਲ ਰਹੇ ਨੇ ਇਸ ਵਕਤ ਵੀ। ਜਦੋਂ ਆਪਾਂ ਇਹ ਵੀਡੀਓ ਰਿਕਾਰਡ ਕਰ ਰਹੇ ਹਾਂ, ਉੱਥੇ ਸ਼ਾਂਤੀ ਨਹੀਂ ਹੋਈ ਹੋਈ, ਹਜੇ ਵੀ ਉੱਥੇ ਪੂਰੇ ਜ਼ੋਰਾਂ 'ਤੇ ਦੰਗੇ ਭੜਕੇ ਹੋਏ ਨੇ। ਸੋ ਇਹ ਸਰਕਾਰਾਂ ਹੋਣ, ਉਹਨਾਂ ਨੂੰ ਇਹ ਗੱਲ ਦਾ ਧਿਆਨ ਰੱਖਣਾ ਚਾਹੀਦਾ ਵੀ ਜਦੋਂ ਅਸੀਂ ਸੱਤਾ 'ਚ ਬਹਿ ਗਏ ਨਾ, ਉਹਨਾਂ ਦੀ ਪਹਿਲੀ ਪ੍ਰਾਇਓਰਟੀ ਜਿਹੜੀ ਆ, ਪਹਿਲਾ ਯਤਨ ਆ ਜਿਹੜਾ ਇਹ ਹੋਣਾ ਚਾਹੀਦਾ ਵੀ ਸਾਡਾ ਜਨਤਾ ਦੇ ਵਿੱਚ ਜਿਹੜਾ ਵਿਸ਼ਵਾਸ ਕਿਵੇਂ ਬਣੇ, ਸਾਡਾ ਜਨਤਾ ਦੇ ਨਾਲ ਪਿਆਰ ਕਿਵੇਂ ਬਣਿਆ ਰਹੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਦੋਂ ਅਸੀਂ ਜਨਤਾ 'ਚ ਜਾਈਏ, ਜਿਵੇਂ ਪਹਿਲਾਂ ਸੱਤਾ 'ਚ ਆਉਣ ਤੋਂ ਪਹਿਲਾਂ ਲੋਕ ਸਾਡੇ 'ਤੇ ਫੁੱਲਾਂ ਦੀ ਵਰਖਾ ਕਰਦੇ ਆ, ਸਾਡੇ ਗਲਾਂ 'ਚ ਹਾਰ ਪਾਉਂਦੇ ਆ, ਤਾਂ ਬਾਅਦ ਵਿੱਚ ਵੀ 5 ਸਾਲ ਬਾਅਦ ਵੀ ਜਦੋਂ ਜਾਈਏ ਤਾਂ ਲੋਕ ਫੁੱਲਾਂ ਦੇ ਹਾਰ, ਫੁੱਲਾਂ ਦੇ ਗੁਲਦਸਤੇ ਲੈ ਕੇ ਖੜ੍ਹੇ ਹੋਣ, ਨਾ ਕਿ ਜੁੱਤੀਆਂ ਮਾਰਨ ਲੋਕ ਇਕੱਠਾਂ 'ਚ ਗਿਆਂ 'ਚ। ਇਹਦਾ ਮਤਲਬ ਇਹ ਆ ਵੀ ਸਰਕਾਰ ਦੇ ਸੱਤਾ 'ਚ ਆਉਂਦਿਆਂ ਹੀ ਕਿਸੇ ਵੀ ਧਿਰ ਨੂੰ, ਚਾਹੇ ਕੋਈ ਹੋਵੇ, ਚਾਹੇ ਪੰਜਾਬ ਦੀ ਹੋਵੇ, ਸੈਂਟਰ ਦੀ ਹੋਵੇ, ਇਹ ਸਿੱਖਿਆ ਲੈਣੀ ਬਣਦੀ ਆ ਵੀ ਜੇ ਤੁਸੀਂ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਵੱਲ ਧਿਆਨ ਨਾ ਦਿਓਗੇ, ਲੋਕਾਂ ਨਾਲ ਵਾਅਦੇ ਕਰਕੇ ਸੱਤਾ 'ਤੇ ਕਾਬਜ਼ ਹੋ ਕੇ ਮੁੜ ਕੇ ਚਲਾਓਗੇ ਚੰਮ ਦੀਆਂ, ਭ੍ਰਿਸ਼ਟਾਚਾਰ ਰਾਹੀਂ ਆਪਣੀਆਂ ਤਿਜੋਰੀਆਂ ਭਰੋਗੇ, ਲੋਕਾਂ ਨੂੰ ਮਰਨ ਵਾਸਤੇ ਸੜਕਾਂ 'ਤੇ ਛੱਡ ਦੋਗੇ, ਅਤੇ ਜਦੋਂ ਫਿਰ ਇਹ ਜਵਾਲਾਮੁਖੀ ਫਟਦੇ ਨੇ ਅਤੇ ਫਿਰ ਸਾਰਾ ਕੁਛ ਹੀ ਜਿਹੜਾ ਸਾੜ ਕੇ ਸੁਆਹ ਕਰ ਦਿੰਦੇ ਨੇ। ਇਸ ਕਰਕੇ ਸਰਕਾਰਾਂ ਨੂੰ ਪਹਿਲਾਂ ਤਾਂ ਯਤਨ ਕਰਕੇ ਸਰਕਾਰਾਂ ਰੋਕ ਸਕਦੀਆਂ ਨੇ। ਇਹਨਾਂ ਨੂੰ ਰੋਕਣ ਦਾ ਤਾਂ ਇੱਕੋ ਹੀ ਇੱਕ ਜ਼ਰੀਆ ਕਿ ਸਰਕਾਰ, ਰਾਜੇ ਦਾ ਅਤੇ ਪਰਜਾ ਦਾ ਆਪਸ ਵਿੱਚ ਪਿਆਰ ਹੋਣਾ ਜ਼ਰੂਰੀ ਆ। ਅਤੇ ਜੇ ਰਾਜਾ ਆਪਣੀ ਪਰਜਾ ਨੂੰ ਪਿਆਰ ਕਰਦਾ ਹੋਊ ਤਾਂ ਪਰਜਾ ਵੀ ਸਤਿਕਾਰ ਦਿੰਦੀ ਆ, ਮੋੜ ਕੇ ਰਿਟਰਨ ਮਿਲਦਾ। ਬੋਲ ਆ, ਉਹਨੂੰ ਕੰਧ 'ਚ ਮਾਰੋ, ਦੁਬਾਰਾ ਤੁਹਾਡੀ ਝੋਲੀ 'ਚ ਆਊਗੀ। ਅਤੇ ਜੇ ਰਾਜਾ ਆਪਣੀ ਪਰਜਾ 'ਤੇ ਆਪਣਾ ਪਿਆਰ ਨਿਛਾਵਰ ਕਰੇ, ਉਹਨਾਂ ਦੀਆਂ ਦੁੱਖ ਤਕਲੀਫਾਂ ਦੇਖ ਕੇ ਉਸ ਤਰੀਕੇ ਦੀਆਂ ਪਾਲਿਸੀਆਂ ਬਣਾਵੇ ਕਿ ਜਨਤਾ ਸਕੂਨ ਦੇ ਨਾਲ ਆਪਣਾ ਸਮਾਂ ਜਿਹੜਾ ਲੰਘਾਵੇ, ਅਤੇ ਫਿਰ ਨਾ ਕਿਤੇ ਦੰਗੇ ਹੋਣ ਅਤੇ ਨਾ ਕਿਤੇ ਸਰਕਾਰਾਂ ਨੂੰ ਕਿਸੇ ਦੇ ਵਿਰੋਧ ਦਾ ਸਾਹਮਣਾ ਕਰਨਾ ਪਵੇ। ਇਸ ਕਰਕੇ ਜਿਹੜਾ ਹੈਗਾ ਸਰਕਾਰਾਂ ਨੂੰ ਇਹ ਤੋਂ ਇਹ ਸਿੱਖਿਆ ਲੈਣੀ ਬਣਦੀ ਆ। ਲੀਡਰ ਇਹ ਨਾ ਸੋਚਣ ਵੀ ਸਾਡੇ ਕੋਲੇ ਪਾਵਰ ਆ, ਪਾਵਰਾਂ ਪੂਵਰਾਂ ਨਹੀਂ ਜਨਤਾ ਛੱਡਦੀ। ਜਦੋਂ ਫਿਰ ਵਿਦਰੋਹ ਉੱਠਦੇ ਨੇ ਨਾ, ਉਦੋਂ ਸਾਰਾ ਕੁਛ ਆ ਜਿਵੇਂ ਹੜ੍ਹ ਆਉਂਦਾ, ਸਾਰਾ ਕੁਛ ਨਾਲ ਵਹਾ ਕੇ ਲੈ ਜਾਂਦਾ। ਲੋਕਾਂ ਦਾ ਵੀ ਜਦੋਂ ਹੜ੍ਹ ਆਉਂਦਾ ਅਤੇ ਸਰਕਾਰਾਂ ਫਿਰ ਪੱਤਰਿਆਂ ਵਾਂਗ, ਸੁੱਕੇ ਘਾਹ ਫੂਸ ਵਾਂਗ ਮੂਹਰੇ ਉੱਡ ਜਾਂਦੀਆਂ ਨੇ। ਉਹ ਉੱਡ ਗਈ ਨੇਪਾਲ ਦੀ ਸਰਕਾਰ, ਉਹ ਪ੍ਰਧਾਨ ਮੰਤਰੀ ਕਿਤੇ ਜਾ ਬੈਠਾ ਹੋਣਾ, ਬਾਕੀ ਮੰਤਰੀ ਉਹਨਾਂ ਨੇ ਰੈਸਕਿਊ ਕਰਕੇ ਫੌਜ ਨੇ ਕਿਤੇ ਸੁਰੱਖਿਅਤ ਥਾਵਾਂ 'ਤੇ ਕੱਢ ਤੇ। ਅਤੇ ਹੁਣ ਜਿਹੜਾ ਉੱਥੇ ਮਾਰਸ਼ਲ ਲਾ ਜਿਹੜਾ ਆਪਣਾ ਸੈਨਾ ਨੇ ਆਪਣੇ ਹੱਥ 'ਚ ਕੰਟਰੋਲ ਲਿਆ ਹੋਇਆ, ਉਹ ਉੱਥੇ ਗੱਲਬਾਤ ਦਾ ਯਤਨ ਕਰ ਰਹੀ ਆ ਹਜੇ।
ਸੁਰੱਖਿਆ ਫੋਰਸਾਂ ਜਿਹੜੀਆਂ ਨੇ, ਸੈਨਾ ਨੇ ਆਪਣੇ ਹੱਥ 'ਚ ਲੈ ਲਿਆ ਉੱਥੋਂ ਦਾ ਰਾਜ ਭਾਗ, ਤੇ ਉਹ ਪ੍ਰਦਰਸ਼ਨਕਾਰੀਆਂ ਨਾਲ ਗੱਲਬਾਤ ਦੀ ਉਹਨਾਂ ਨੇ ਪੇਸ਼ਕਸ਼ ਰੱਖੀ ਆ, ਪਰ ਹੁਣ ਤੱਕ ਦੀ ਮੇਰੀ ਜਾਣਕਾਰੀ ਤਾਈਂ ਉਹਨਾਂ ਦੀ ਹਜੇ ਕੋਈ ਗੱਲਬਾਤ ਸ਼ੁਰੂ ਨਹੀਂ ਹੋਈ ਸੀ। ਹੋ ਜੇ ਭਲਾ 10 ਮਿੰਟਾਂ ਤੱਕ ਹੋ ਜੇ ਕੋਈ ਗੱਲਬਾਤ, ਜਦੋਂ ਉਹਨਾਂ ਦੇ ਵਿੱਚ ਹੋਊਗੀ ਤੇ ਫਿਰ ਉੱਥੇ ਜਾ ਕੇ ਜੇ ਸ਼ਾਂਤੀ ਆਉਂਦੀ ਆ ਤਾਂ ਲੋਕਾਂ ਨੂੰ ਸੁੱਖ ਦਾ ਸਾਹ ਮਿਲੂਗਾ। ਅਸੀਂ ਤਾਂ ਇਹੀ ਸੋਚਦੇ ਹਾਂ, ਚਾਹੁੰਦੇ ਵੀ ਹਾਂ ਵੀ ਦੁਨੀਆ ਸਾਰੀ ਜਿਹੜੀ ਸੁਖੀ ਸਾਂਦੀ ਵਸੇ, ਕਿਸੇ ਨੂੰ ਉਹਦੇ ਕਹਿਣ ਨੂੰ ਭੋਰਾ ਆਂਚ ਨਾ ਆਵੇ, ਲੋਕ ਆਪਣਾ ਜੀਵਨ, ਕਿਉਂਕਿ ਮਨੁੱਖਾ ਜੀਵਨ ਵਾਰ-ਵਾਰ ਨਹੀਂ ਮਿਲਦਾ, ਇਹ ਇੱਕੋ ਵਾਰੀ ਮਨੁੱਖਾ ਜੀਵਨ ਮਿਲਿਆ। ਇਸ ਕਰਕੇ ਭਾਈ ਸਾਰਿਆਂ ਨੂੰ ਇਹਨੂੰ ਸ਼ਾਂਤੀ ਦੇ ਨਾਲ ਜਿਉਣਾ ਚਾਹੀਦਾ ਤੇ ਸਾਰੀ ਦੁਨੀਆ ਦੇ ਵਿੱਚ ਸ਼ਾਂਤੀ ਦੀ ਕਾਮਨਾ ਕਰਨੀ ਚਾਹੀਦੀ ਆ। ਸੋ ਅਸੀਂ ਵੀ ਕਾਮਨਾ ਕਰਦੇ ਹਾਂ, ਪਰ ਸਾਡੀ ਤਾਂ ਅਰਦਾਸ ਆ, ਅਸੀਂ ਤਾਂ ਵਾਹਿਗੁਰੂ ਅੱਗੇ ਅਰਦਾਸ ਹੀ ਕਰ ਸਕਦੇ ਹਾਂ। ਬਾਕੀ ਇਹ ਸ਼ਾਂਤੀ ਨੂੰ ਬਣਾ ਕੇ ਰੱਖਣਾ ਇਹ ਸਰਕਾਰਾਂ ਦੇ ਹੱਥ ਵੱਸ ਆ। ਸਰਕਾਰਾਂ ਆਪਣੇ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਦੀਆਂ ਦੁੱਖ ਤਕਲੀਫਾਂ ਨੂੰ ਦੇਖ ਕੇ ਜਨਤਾ ਨੂੰ ਉਸ ਤਰੀਕੇ ਦੇ ਨਾਲ ਡੀਲ ਕਰਨ, ਤਾਂ ਕਿ ਲੋਕਾਂ ਦਾ ਜਿਹੜਾ ਭਾਈ ਵਿਦਰੋਹ ਸਰਕਾਰਾਂ ਦੇ ਖਿਲਾਫ ਨਾ ਫੁੱਟੇ।
ਦਰਸ਼ਕੋ, ਇਹ ਸਨ ਭਾਈ ਮਨਜੀਤ ਸਿੰਘ ਜੀ ਮੰਡ, ਜਿਨ੍ਹਾਂ ਨੇ ਆਪਣੇ ਵਿਚਾਰ ਪੇਸ਼ ਕੀਤੇ ਆ। ਤੇ ਜੋ ਨੇਪਾਲ ਦੇ ਵਿੱਚ ਅੱਜ ਹੋ ਰਿਹਾ ਵਾ, ਤੇ ਅਸੀਂ ਪਰਮਾਤਮਾ ਅੱਗੇ ਇਹ ਅਰਦਾਸ ਕਰਦੇ ਹਾਂ ਵੀ ਜਿੱਥੇ ਵੀ ਦੁਨੀਆ ਦੇ ਵਿੱਚ ਕੋਈ ਵੀ ਇਨਸਾਨ ਬੈਠਾ, ਪਰਮਾਤਮਾ ਉਸ ਨੂੰ ਤੰਦਰੁਸਤੀ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਸਾਰੇ ਲੋਕ ਅਮਨ ਅਮਾਨ ਦੇ ਨਾਲ ਰਹਿਣ। ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇਸ ਤਰ੍ਹਾਂ ਦੇ ਮੁੱਦੇ ਲੈ ਕੇ ਜਨਤਾ ਦੀ ਕਚਹਿਰੀ ਵਿੱਚ ਪੇਸ਼ ਹੁੰਦੇ ਰਵਾਂਗੇ। ਤੇ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਵੀ ਜਿਨ੍ਹਾਂ ਦਰਸ਼ਕਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਭਾਈ ਮਨਜੀਤ ਸਿੰਘ ਮੰਡ, ਇਹਨਾਂ ਨੇ ਵੀ ਆਪਣਾ ਮੰਡ News Punjab ਜਿਹੜਾ ਚੈਨਲ ਸ਼ੁਰੂ ਕੀਤਾ, ਇਹਨਾਂ ਲਈ ਪੂਰਾ ਸਹਿਯੋਗ ਤੁਸੀਂ ਕਰੋ। ਤੇ ਸਾਡੇ ਚੈਨਲ ਨੂੰ ਵੀ ਜਿਨ੍ਹਾਂ ਨੇ ਹਜੇ ਤੱਕ ਸਬਸਕ੍ਰਾਈਬ ਨਹੀਂ, ਸਬਸਕ੍ਰਾਈਬ ਕਰੋ। ਤੇ ਆਪਣੇ ਜਿਹੜੇ ਵਿਚਾਰ ਆ, ਉਹ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ, ਕਿਉਂਕਿ ਤੁਹਾਡੇ ਸੁਝਾਵਾਂ ਦੇ ਨਾਲ ਹੀ ਅਸੀਂ ਹੋਰ ਇੱਦਾਂ ਦੇ ਮੁੱਦੇ ਚੁੱਕਦੇ ਰਵਾਂਗੇ। ਜਿੱਥੇ ਸਾਡੀ ਕਮੀ ਪੇਸ਼ੀ ਆ, ਸਾਨੂੰ ਕਮੈਂਟ ਰਾਹੀਂ ਉਹ ਵੀ ਸਾਨੂੰ ਦੱਸੋ, ਤਾਂ ਕਿ ਅਸੀਂ ਆਪਣੇ 'ਚ ਕਮੀ ਨੂੰ ਸੁਧਾਰ ਕਰ ਸਕੀਏ। ਅਸੀਂ ਅਜਿਹੇ ਮੁੱਦੇ ਜਨਤਾ ਦੀ ਕਚਹਿਰੀ ਵਿੱਚ ਲੈ ਕੇ ਪੇਸ਼ ਹੁੰਦੇ ਰਵਾਂਗੇ। ਜਦ ਤੋਂ ਦੇਖਦੇ ਰਹੋ ਹੱਕ ਸੱਚ ਦੀ ਅਵਾਜ News Punjab.